ਮੁਸ਼ਕਲਾਂ ਕੀ ਹੁੰਦੀਆਂ ਨੇ? ਕਿਉਂਕਿ ਕਈ ਐਸੇ ਅੰਮ੍ਰਿਤਸਰ ਦੇ
ਇਹ ਕੋਈ ਅਣਪਛਾਤੇ ਬੰਦੇ ਆ ਕੇ ਇੱਥੇ ਬੈਠੇ ਹੋਏ ਨੇ, ਉਹ ਸਾਹਮਣੇ ਵੇਖੋ, ਆ ਕੇ ਰੋਜ਼ ਰਾਤੀ ਗਾਹਕਾਂ ਨਾਲ ਲੜਦੇ ਰਹਿੰਦੇ ਨੇ, ਸਿਰ ਪਾੜਦੇ ਰਹਿੰਦੇ ਇੱਕ ਦੂਜੇ ਦਾ।
ਕੱਪੜੇ ਲਾਹ ਕੇ ਡਈਆਂ ਹੁੰਦੀਆਂ ਸਾਰਿਆਂ ਦੇ ਸਾਹਮਣੇ, ਕੋਈ ਸ਼ਰਮ ਨਹੀਂ, ਕੋਈ ਹਯਾ ਨਹੀਂ। ਇਹਨਾਂ ਦੇ ਰੱਖੇ ਆ ਮਗਰ ਬਾਉਂਸਰ ਰੱਖੇ ਆ 10-10 ਇਹਨਾਂ ਦੇ ਇੱਕ ਇੱਕ ਜਾਣੀ ਦੇ ਨਾਲ ਮੁੰਡੇ ਆ। ਉਹ ਸ਼ਾਮ ਨੂੰ ਨਾਲੇ ਇਹਨਾਂ ਨੂੰ ਸਮੈਕ ਲਿਆ ਲਿਆ ਦਿੰਦੇ, ਨਾਲੇ ਮੁੜ ਕੇ ਪੈਸੇ ਕਰਾਉਂਦੇ ਇਹਨਾਂ ਕੋਲ।
ਕੁੜੀਆਂ ਆਂਦੀਆਂ ਇੱਧਰੋਂ ਅੱਡੇ ਚੋਂ, ਆਣ ਕੇ ਇੱਥੇ ਟੀਕੇ ਲਾ ਕੇ ਜਾਂਦੀਆਂ ਜੀ, ਸ਼ਰੇਆਮ ਇੱਥੇ ਲਾਂਦੀਆਂ ਵਾ ਖੜੀਆਂ ਹੋ ਕੇ।
ਨਸ਼ਿਆਂ ਦਾ ਛੇਵਾਂ ਦਰਿਆ, ਜਿਸ ਕਰਕੇ ਕਈ ਘਰਾਂ ਦੇ ਚਿਰਾਗ ਬੁਝੇ ਨੇ। ਅੱਜ ਅੰਮ੍ਰਿਤਸਰ ਗੁਰੂ ਨਗਰੀ ਤੋਂ ਵੱਖ-ਵੱਖ ਥਾਵਾਂ ਦੀਆਂ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ, ਜਿੱਥੇ ਪੁਲਿਸ ਪੈਟਰੋਲਿੰਗ ਕਰਦੀ ਹੈ, ਗਸ਼ਤ ਕਰਦੀ ਹੈ, ਪਰ ਫਿਰ ਵੀ ਜੋ ਨਸ਼ਾ ਕਰਦੇ ਨੇ ਨੌਜਵਾਨ, ਨਸ਼ਾ ਸਪਲਾਈ ਕਰਦਾ ਹੈ ਕੋਈ, ਉਹ ਸਾਰਾ ਕੁਝ ਅਵੇਲੇਬਲ ਹੈ। ਫਿਲਹਾਲ ਅਸੀਂ ਇਸ ਵੇਲੇ ਅੰਮ੍ਰਿਤਸਰ ਦੇ ਸਿਟੀ ਸੈਂਟਰ ਵਿੱਚ ਮੌਜੂਦ ਹਾਂ, ਜਿੱਥੇ ਬੱਸ ਅੱਡੇ ਦਾ ਬਿਲਕੁਲ ਪਿਛਲਾ ਪਾਸਾ ਪੈਂਦਾ ਹੈ ਔਰ ਹਾਲਾਤ ਦਿਖਾ ਦਈਏ ਗਰਾਊਂਡ ਜ਼ੀਰੋ ਤੋਂ ਰਿਪੋਰਟ ਕੇ ਜਿੱਥੇ ਵੀ ਝਾਤ ਪੈਂਦੀ ਹੈ ਉੱਥੇ ਸਰਿੰਜਾਂ ਜਿਹੜੀਆਂ ਦੇਖੀਆਂ ਜਾ ਸਕਦੀਆਂ ਨੇ। ਆਸ-ਪਾਸ ਲੋਕ ਨੇ, ਹੋਟਲਸ ਨੇ, ਦੁਕਾਨਾਂ ਨੇ, ਹੋਲਸੇਲ ਦੁਕਾਨਾਂ ਨੇ, ਪਰ ਫਿਰ ਵੀ ਕੋਈ ਬੋਲਣ ਨੂੰ ਤਿਆਰ ਨਹੀਂ। ਉਹਨਾਂ ਨੂੰ ਡਰ ਲੱਗਦਾ ਹੈ ਕਿ ਜੇ ਅਸੀਂ ਕਿਤੇ ਬੋਲਦੇ ਹਾਂ ਤਾਂ ਸਾਡੇ ਪਿੱਛੇ ਕੋਈ ਪਏਗਾ, ਸਾਡੇ ਤੇ ਵਾਰ ਕਰੇਗਾ, ਕਿਉਂਕਿ ਆਏ ਦਿਨ ਇਸੇ ਇਲਾਕੇ ਤੋਂ ਲੁੱਟਾਂ ਖੋਹਾਂ ਤੇ ਕੋਈ ਵੱਡੀਆਂ ਵਾਰਦਾਤਾਂ ਦੇਖਣ ਨੂੰ ਮਿਲੀਆਂ ਨੇ। ਸੋ ਫਿਲਹਾਲ ਇਹ ਤਸਵੀਰਾਂ ਜੋ ਹੈਰਾਨ ਪਰੇਸ਼ਾਨ ਕਰਦੀਆਂ ਨੇ। ਅੰਮ੍ਰਿਤਸਰ ਗੁਰੂ ਨਗਰੀ, ਜਿਸ ਨੂੰ ਗੁਰੂ ਨਗਰੀ ਦਾ ਮਾਣ ਬਖਸ਼ਿਆ ਗਿਆ ਅੰਮ੍ਰਿਤਸਰ ਸ਼ਹਿਰ ਨੂੰ, ਸਿਫਤੀ ਦਾ ਘਰ, ਅੱਜ ਇੱਥੋਂ ਦੇ ਹਾਲਾਤ ਦੇਖ ਸਕਦੇ ਹੋ, ਜਿੱਥੇ ਪੁਲਿਸ ਬੱਸ ਅੱਡਾ, ਕਿਉਂਕਿ ਇਹ ਅੰਤਰਰਾਜੀ ਬੱਸ ਅੱਡਾ ਜਿੱਥੇ ਕਿ ਵੱਖ-ਵੱਖ ਸੂਬਿਆਂ ਦੀਆਂ ਬੱਸਾਂ ਜਾਂ ਜੋ ਸੈਲਾਨੀ ਨੇ ਇੱਥੇ ਪਹੁੰਚਦੇ ਆ, ਤੇ ਹਾਲਾਤ ਜਿਹੜੇ ਬਣੇ ਨੇ ਉਹ ਵੇਖ ਕੇ ਬੇਹੱਦ ਮਨ ਪਰੇਸ਼ਾਨ ਹੁੰਦਾ। ਸੋ ਇੱਥੇ ਕੁਝ ਜੋ ਆਸਰਾ ਲਾਈ ਬੈਠੇ ਨੇ, ਉਹਨਾਂ ਦਾ ਕਹਿਣਾ ਕਿ ਫਿਲਹਾਲ ਜਿੱਥੇ ਨਸ਼ਾ ਹੁੰਦਾ ਹੈ ਪੁਲਿਸ ਵੀ ਆਉਂਦੀ ਜਾਂਦੀ ਹੈ, ਪੁਲਿਸ ਫੜਨ ਦੀ ਕੋਸ਼ਿਸ਼ ਵੀ ਕਰਦੀ ਹੈ, ਪਰ ਜਿਹੜਾ ਨਸ਼ਾ ਉਹ ਧੜੱਲੇ ਨਾਲ ਵਿਕਦਾ ਤੇ ਲੋਕ ਜਿਹੜੇ ਆ ਨਸ਼ਾ ਕਰਦੇ ਨੇ, ਸ਼ਰੇਆਮ ਕਰਦੇ ਨੇ। ਰਾਤ ਨੂੰ ਜੋ ਵਾਰਦਾਤਾਂ ਨੇ ਉਹ ਵੀ ਹੁੰਦੀਆਂ ਨੇ। ਸੋ ਆਮ ਆਸ-ਪਾਸ ਦੇ ਜਿਹੜੇ ਲੋਕ ਹੈ ਉਹ ਕੁਝ ਵੀ ਬੋਲਣ ਨੂੰ ਤਿਆਰ ਨਹੀਂ, ਜਿਸ ਕਰਕੇ ਇੱਥੋਂ ਦੇ ਹਾਲਾਤ ਜਿਹੜੇ ਸਾਂਝੇ ਕਰ ਰਹੇ ਹਾਂ ਅਤੇ ਵੱਖ-ਵੱਖ ਥਾਵਾਂ ਜਿੱਥੇ ਅੰਮ੍ਰਿਤਸਰ ਦੇ ਵਿੱਚ ਦੇਖਿਆ ਜਾ ਸਕਦਾ ਹੈ ਕਿ ਸਰਿੰਜਾਂ, ਟੀਕੇ ਨੌਜਵਾਨ ਜੋ ਲਾਉਂਦੇ ਨੇ ਨਸ਼ਿਆਂ ਦੇ, ਸੋ ਉਸ ਨੂੰ ਸਾਫ਼ ਅਸੀਂ ਇਹ ਦਿਖਾ ਰਹੇ ਹਾਂ ਕਿ ਕਿਸੇ ਪ੍ਰਸ਼ਾਸਨ ਜਾਂ ਪੁਲਿਸ ਦਾ ਇਸ ਪੱਖ ਵੱਲ ਧਿਆਨ ਨਹੀਂ। ਨਸ਼ਿਆਂ ਨਾਲ ਕਈਆਂ ਦੀਆਂ ਜੋ ਮੌਤਾਂ ਹੋ ਰਹੀਆਂ ਨੇ। ਸੋ ਹੁਣ ਬਾਕੀ ਥਾਵਾਂ ਦਾ ਕੀ ਹਾਲ ਹੈ, ਉੱਥੋਂ ਜਾ ਕੇ ਵੀ ਲੋਕਾਂ ਨਾਲ ਗੱਲਬਾਤ ਕਰਦੇ ਹਾਂ ਤੇ ਦਿਖਾਉਂਦੇ ਹਾਂ ਕਿ ਨਸ਼ੇ ਦੇ ਦਲਦਲ ਵਿੱਚੋਂ ਪੰਜਾਬ ਕਿਵੇਂ ਬਾਹਰ ਆਵੇਗਾ।
ਅੰਮ੍ਰਿਤਸਰ ਸਿਟੀ ਸੈਂਟਰ, ਜਿੱਥੇ ਕਈ ਹੋਟਲਸ ਨੇ, ਦੁਕਾਨਾਂ ਨੇ। ਇੱਕ ਪਾਸੇ ਪੰਜਾਬ ਸਰਕਾਰ ਇਹ ਦਾਅਵਾ ਕਰਦੀ ਹੈ ਕਿ ਪੰਜਾਬ ਦੇ ਵਿੱਚ ਇੰਡਸਟਰੀ ਆਉਣ, ਪਰ ਜੋ ਕਾਰੋਬਾਰੀ ਇੱਥੇ ਕਾਰੋਬਾਰ ਕਰਦੇ ਨੇ ਉਹਨਾਂ ਨੂੰ ਕੀ ਮੁਸ਼ਕਲਾਂ ਦਰਪੇਸ਼ ਹੁੰਦੇ ਨੇ, ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਤੁਹਾਡਾ ਨਾਮ ਕੀ ਹੈ ਜੀ, ਕੀ ਕਰਦੇ ਹੋ?
ਕਰਨਦੀਪ ਸਿੰਘ, ਮੇਰਾ ਸਾਹਮਣੇ ਹੋਟਲ ਸਿੰਘ ਇੰਟਰਨੈਸ਼ਨਲ ਹੈ।
ਇਹ ਮੁਸ਼ਕਲਾਂ ਕੀ ਆਉਂਦੀਆਂ ਨੇ, ਕਿਉਂਕਿ ਕਈ ਐਸੇ ਅੰਮ੍ਰਿਤਸਰ 'ਚ
ਇਹ ਕੋਈ ਅਣਪਛਾਤੇ ਬੰਦੇ ਆ ਕੇ ਇੱਥੇ ਬੈਠੇ ਹੋਏ ਨੇ, ਉਹ ਸਾਹਮਣੇ ਵੇਖੋ, ਆ ਕੇ ਰੋਜ਼ ਰਾਤੀ ਗਾਹਕਾਂ ਨਾਲ ਲੜਦੇ ਰਹਿੰਦੇ ਨੇ, ਸਿਰ ਪਾੜਦੇ ਰਹਿੰਦੇ ਇੱਕ ਦੂਜੇ ਦਾ।
ਸਰਿੰਜਾਂ ਬਹੁਤ ਪਈਆਂ ਨਸ਼ੇ ਦੀਆਂ, ਨਸ਼ਾ
ਸਰਿੰਜਾਂ ਬਹੁਤ ਨਸ਼ੇ ਕਰਦੇ, ਪੂਰੇ ਨਸ਼ੇ ਕਰਕੇ ਰੱਖੇ ਇਹਨਾਂ ਨੇ।
ਇੱਥੇ ਅੰਮ੍ਰਿਤਸਰ ਦੀ ਸੈਂਟਰ ਕਿਹਾ ਜਾਂਦਾ, ਸਿਟੀ ਸੈਂਟਰ ਹੈ, ਪੁਲਿਸ ਵੀ ਵਾਰ-ਵਾਰ ਪੈਟਰੋਲਿੰਗ ਕਰਦੀ ਹੈ, ਪਰ ਫਿਰ ਵੀ ਕਿਸੇ ਦਾ ਖੌਫ ਨਹੀਂ।
ਸਿਟੀ ਸੈਂਟਰ ਕੋਈ ਕੰਮ ਇੱਥੇ ਹੱਲ ਨਹੀਂ ਕਰਦੇ ਵੇ ਕੋਈ ਵੀ ਆ ਕੇ।
ਤੁਸੀਂ ਕੰਪਲੇਂਟ ਲਿਖਾਈ ਹੈ, ਕਿਸੇ ਨੂੰ ਕਿਹਾ ਸੀਗਾ?
ਕਈ ਅੱਗੇ ਦੋ ਤਿੰਨ ਵਾਰੀ ਸੀ ਕਿਹਾ ਅੱਗੇ, ਪਰ ਕੋਈ ਐਕਸ਼ਨ ਨਹੀਂ ਹਾਲੇ ਤੱਕ ਹੋਇਆ ਇੱਥੇ।
ਤਾਂ ਬਿਲਕੁਲ ਹਾਲਾਤ ਦੇਖ ਸਕਦੇ ਹੋ ਕਿ ਜੇ ਸਾਫ ਸਫਾਈ ਦੀ ਵੀ ਗੱਲ ਕਰੀਏ, ਕਿਉਂਕਿ ਇਹ ਸਿਟੀ ਸੈਂਟਰ ਆ।
ਇੱਥੇ ਕਾਫੀ ਹੋਟਲ ਕਾਰੋਬਾਰੀ ਨੇ, ਕੱਪੜੇ ਦੇ ਕਾਰੋਬਾਰੀ ਵੀ ਹੈਗੇ ਨੇ, ਹਸਪਤਾਲ ਵਾਲੇ ਵੀ ਹੈਗੇ ਨੇ, ਪਰ ਬਹੁਤ ਪਰੇਸ਼ਾਨੀ ਦਾ ਕੰਮ ਬਣਿਆ ਇੱਥੇ।
ਮਾਨ ਸਾਹਿਬ ਕਹਿੰਦੇ ਇੰਡਸਟਰੀਆਂ ਲੈ ਕੇ ਆਈਆਂ ਇੱਥੇ, ਪਰ ਜੋ ਇੱਥੇ ਕਾਰੋਬਾਰ ਕਰਦੇ ਉਹਨਾਂ ਨੂੰ ਕਿੰਨੀਆਂ ਮੁਸ਼ਕਲਾਂ ਨੇ।
ਬਹੁਤ ਜ਼ਿਆਦਾ ਮੁਸ਼ਕਿਲਾਂ ਨੇ ਇੱਥੇ, ਬੰਦਾ ਕੋਈ ਕੰਮ ਹੀ ਨਹੀਂ ਕਰ ਸਕਦਾ। ਰਾਤੀ ਸਾਡੇ ਗਾਹਕ ਆਉਂਦੇ ਨੇ, ਉਹ ਨਾਲ ਲੜਨਾ ਸ਼ੁਰੂ ਹੋ ਜਾਂਦੇ ਉਹਨਾਂ ਨਾਲ।
ਸਰਦਾਰ ਸਾਹਿਬ, ਇੱਕ ਤੁਸੀਂ ਸ਼ੁਰੂ ਤੋਂ ਅੰਮ੍ਰਿਤਸਰ 'ਚ ਰਹੇ ਹੋ, ਉੱਠੇ ਹੋ, ਬੈਠੇ ਹੋ, ਪਰ ਜੋ ਹਾਲਾਤ ਅੱਜ ਦੇ ਦੇਖਦੇ ਆ, ਸਰਿੰਜਾਂ ਥਾਂ ਥਾਂ ਪਈਆਂ ਨੇ,
ਬਹੁਤ ਮਾੜੇ ਹਾਲਾਤ ਨੇ ਜੋ ਨਜ਼ਰ ਆਉਣ ਦੇ, ਦੇਖੀ ਦਾ ਰੋਜ਼ ਜਿੱਧਰ ਲੜਾਈ ਝਗੜਾ, ਰੋਜ਼ ਚੋਰੀਆਂ ਚਕਾਰੀਆਂ ਹੋ ਰਹੀਆਂ, ਕੋਈ ਇਲਾਜ ਨਹੀਂ ਹੋ ਰਿਹਾ ਦਾ, ਕੋਈ ਪੁਲਿਸ ਮਹਿਕਮਾ ਕੋਈ ਸਾਥ ਨਹੀਂ ਦੇ ਰਿਹਾ। ਮੈਂ ਦੋ ਚਾਰ ਗਿਆ ਬੱਸ ਸਟੈਂਡ ਚੌਂਕੀ ਇੰਚਾਰਜ ਕੋਲ, ਹਾਲੇ ਤੱਕ ਕੋਈ ਸੁਣਵਾਈ ਨਹੀਂ ਹੋਈ। ਉਹ ਆਂਦੇ ਨੇ, ਕਹਿੰਦੇ ਕੀ ਕਰੀਏ, ਜੇ ਲੈ ਕੇ ਜਾਂਦੇ ਤਾਂ ਫਿਰ ਛੱਡਣਾ ਪੈਂਦਾ। ਸਰਕਾਰ ਨੇ ਇਹੋ ਹੀ ਕੰਮ ਕਰਤਾ ਵੀ ਇਹਨੂੰ ਪਕੜੋ, ਫੜੋ ਹੀ ਨਾ।
ਨਸ਼ਿਆਂ ਦੀ ਤੋੜ ਕਰਕੇ ਇਹ ਵਾਰਦਾਤਾਂ ਕਰਦੇ ਨੇ ਬਹੁਤ ਜ਼ਿਆਦਾ, ਕਈਆਂ ਦਾ ਨੁਕਸਾਨ ਹੋ ਜਾਂਦਾ।
ਬਹੁਤ ਮਾੜੇ ਹਾਲਾਤ ਹਾਂ, ਰੋਜ਼ ਹੋ ਰਿਹਾ ਨੁਕਸਾਨ ਜੀ, ਰੋਜ਼ ਡੇਲੀ ਝਗੜਾ ਹੋ ਰਿਹਾ, ਕੋਈ ਚੋਰੀਆਂ ਚਕਾਰੀਆਂ, ਕਹਿੰਦੇ ਕਹਿੰਦੇ ਹੋਟਲ ਚੋਰੀ ਹੋਈ ਇੱਥੇ ਇਹਨਾਂ ਦੀ, ਨਸ਼ੇ ਪੱਤੇ ਬਹੁਤ ਹੋ ਰਹੇ ਆ।
ਨਸ਼ੇ ਪੱਤੇ ਵੀ ਹੋ ਰਹੇ, ਪੱਤੇ ਵੀ ਹੋ ਰਹੇ, ਚੋਰੀਆਂ ਵੀ ਇਸ ਹੋਟਲ ਦੀ ਹੋਈ ਜੇ ਤੇ ਬਾਕੀ ਤੇ ਕਰਦੇ ਪਏ ਨੇ ਲੋਕੀ ਇੱਥੇ।
ਕੋਈ ਖੌਫ ਨਹੀਂ, ਕਿਉਂਕਿ ਇੱਥੇ ਸਾਰੇ ਹੋਲਸੇਲ ਮਾਰਕੀਟ ਹੈ ਜਾਂ ਬੱਸ ਸਟੈਂਡ ਹੈ, ਲੋਕੀ ਆਉਂਦੇ ਜਾਂਦੇ ਨੇ, ਫਿਰ ਵੀ ਕਿਸੇ ਨੂੰ ਕੋਈ ਪਰਵਾਹ ਨਹੀਂ।
ਇਹੋ ਨਹੀਂ, ਪਰਵਾਹ ਨਹੀਂ ਕਰਦਾ ਕੋਈ ਇੱਥੇ ਜੀ।
ਇਹ ਭਾਜੀ ਇੱਕ ਦਿਨ ਇੱਥੇ ਜਿਹੜੀ ਕੁੜੀ ਬਹਿੰਦੀ ਆ, ਉਹਨੇ ਆ ਪਿੰਕੂ ਦੇ ਹਾਤੇ ਦਾ ਵਿੱਚ ਬੰਦੇ ਨੇ ਪਰਚੀਆਂ ਵਾਸਤੇ 500 ਰੁਪਇਆ ਦਿੱਤਾ, ਜਾਂ ਪਾ ਪਰਚੀ ਲਿਆ ਗਾਹਕ ਨੂੰ ਦੇਣੀਆਂ, ਤੇ ਉਹ ਜਿਹੜਾ ਕੁੜੀ ਨੇ ਪੈਸੇ ਖੋ ਕੇ ਇੱਥੇ ਭੱਜ ਆਈ।
ਸ਼ਰੇਆਮ
ਭੱਜ ਕੇ ਅਸੀਂ ਉਹਨੂੰ ਵਾਲੋਂ ਫੜਿਆ ਇੱਥੇ, ਉਹਦੇ ਨਾਲ ਕੀਤਾ, ਉਹਦੇ ਨਾਲ ਸਰ ਦੇ ਪੈਸੇ, ਉਹਨੇ ਪਰ ਪੈਸੇ ਨਹੀਂ ਦਿੱਤੇ, ਫਿਰ ਭੱਜ ਗਈ। ਇੱਥੇ ਸਾਡਾ ਮੇਰਾ ਉੱਥੇ ਸਾਹਮਣੇ ਦੁਕਾਨ ਦੇ ਕੋਲ ਸਾਈਕਲ ਚੁੱਕ ਲਿਆ ਆ।
ਮਤਲਬ ਕਿ ਇਹਨਾਂ ਨੂੰ ਮਤਲਬ ਇੱਥੋਂ
ਸੋਧੀ ਸਾਹਿਬ ਦਾ ਵੀ ਇਹਨਾਂ ਨੇ ਨੁਕਸਾਨ ਕੀਤਾ। ਉਹਨਾਂ ਨੂੰ ਮੈਂ ਫੋਨ ਕਰ ਦਿੱਤਾ, ਉਹ ਵੀ ਕਹਿੰਦੇ ਅਸੀਂ ਆ ਜਾਂਦੇ ਆ।
ਬਿਲਕੁਲ ਸਭ ਕੁਝ ਵੇਖਣ ਦੇ ਬਾਵਜੂਦ ਪ੍ਰਸ਼ਾਸਨ ਨੇ ਅੱਖਾਂ ਮੂੰਦ ਕੇ ਰੱਖੀਆਂ ਹੋਈਆਂ ਨੇ, ਜਿਸ ਤਰ੍ਹਾਂ ਦੇ ਨਾਲ
ਤੇ ਇੱਥੇ ਸਾਡੇ ਸਰੇਆਮ ਟੀਕੇ ਲਾਉਂਦੀਆਂ ਏ
ਟੀਕੇ ਟੀਕੇ ਤੇ ਸ਼ਰੇਆਮ ਲੱਗ ਰਹੀ ਜੀ, ਟੀਕੇ ਸ਼ਾਮ ਸ਼ਰੇਆਮ ਲੱਗ।
ਲੋਕ ਆਰੋਪ ਲਾਉਂਦੇ ਨੇ। ਕੁੜੀਆਂ ਵੀ ਲਾਉਂਦੀਆਂ ਨੇ,
ਹਾਂਜੀ ਹਾਂਜੀ।
ਕੁੜੀਆਂ ਵੀ, ਕੱਪੜੇ ਲਾਹ ਕੇ ਡਈਆਂ ਹੁੰਦੀਆਂ ਸਾਰਿਆਂ ਦੇ ਸਾਹਮਣੇ, ਕੋਈ ਸ਼ਰਮ ਨਹੀਂ, ਕੋਈ ਹਯਾ ਨਹੀਂ। ਤੇ ਇਹਨਾਂ ਬੇੜਾ ਗਰਕ ਦੇ ਨਾਲੇ ਇੱਥੇ ਇਹਨਾਂ ਦੇ ਰੱਖੇ ਆ ਮਗਰ ਬਾਉਂਸਰ ਰੱਖੇ ਆ 10 10 ਇਹਨਾਂ ਦੇ ਇੱਕ ਇੱਕ ਜਾਣੀ ਦੇ ਨਾਲ ਮੁੰਡੇ ਆ।
ਐਡਾ ਬੇੜਾ ਗਰਕ ਹੋ ਗਿਆ ਨਸ਼ਿਆਂ ਕਰਕੇ।
ਉਹ ਸ਼ਾਮ ਨੂੰ ਨਾਲੇ ਇਹਨਾਂ ਨੂੰ ਸਮੈਕ ਲਿਆ ਲਿਆ ਦਿੰਦੇ, ਨਾਲੇ ਮੁੜ ਕੇ ਪੈਸੇ ਗਰਾਉਂਦੇ ਇਹਨਾਂ ਕੋ।
ਤੁਸੀਂ ਕਦੀ ਗੱਲ ਨਹੀਂ ਕੀਤੀ ਇਹਨਾਂ ਨਾਲ ਗੱਲ ਕਰ?
ਉਹ ਇਹਨਾਂ ਨੂੰ ਤਾਂ ਕਈ ਵਾਰ ਉਠਾਇਆ, ਪਹਿਲਾਂ ਤੇ ਮੇਰੀ ਦੁਕਾਨ ਤੇ ਗਈ ਤੇ ਮੈਂ ਤੇ ਇਹਨਾਂ ਦੇ ਕੰਬਲ ਕੁੰਬਲ ਚੁੱਕ ਕੇ ਇੱਧਰ ਮਾਰੇ ਤੇ ਫਿਰ ਇੱਧਰ ਆ ਗਈਆਂ।
ਆਪਣੀਆਂ ਦੁਕਾਨਾਂ ਤੋਂ।
ਬਿਲਕੁਲ। ਸੋ ਇਹ ਜਿਹੜੇ ਹਾਲਾਤ ਹੈ ਅੰਮ੍ਰਿਤਸਰ ਦੇ, ਲੋਕ ਪਰੇਸ਼ਾਨ ਨੇ, ਤਰਾਈ ਤਰਾਈ ਕਰਦੇ ਨਜ਼ਰ ਆ ਰਹੇ ਨੇ, ਪਰ ਪ੍ਰਸ਼ਾਸਨ ਦਾ ਇਸ ਪਾਸੇ ਕੋਈ ਵੀ ਧਿਆਨ ਨਹੀਂ ਹੈ, ਕਿਉਂਕਿ ਜਿੱਥੇ ਇਹ ਲੋਕ ਆਰੋਪ ਲਾ ਰਹੇ ਆ, ਹੁਣ ਇੱਥੇ ਜਿਹੜੇ ਬੈਠੇ ਹੋਏ ਨੇ, ਕਿਉਂਕਿ ਹਰ ਪਾਸੇ ਸਰਿੰਜਾਂ ਨਜ਼ਰ ਆ ਰਹੀਆਂ, ਇਹ ਆਪਣਾ ਜਿਹੜਾ ਰਹਿਣ ਬਸੇਰਾ ਇੱਥੇ ਬਣਾਇਆ ਹੋਇਆ, ਜਦਕਿ ਰਹਿਣ ਬਸੇਰਾ ਸਰਕਾਰ ਵੱਲੋਂ ਬਣਿਆ ਹੋਇਆ, ਰੈੱਡ ਕਰਾਸ ਵੱਲੋਂ। ਇਹਨਾਂ ਨਾਲ ਵੀ ਗੱਲ ਕਰਦੇ ਆ। ਨਸ਼ਿਆਂ ਦਾ ਜਿਹੜਾ ਕਹਿ ਦੋ ਕਿ ਬਹੁਤ ਜ਼ਿਆਦਾ ਬੇੜਾ ਗਰਕ ਹੋਇਆ ਪਿਆ, ਕੀ ਲੱਗਦਾ ਹੈ ਕਿ ਕੌਣ ਆਉਂਦਾ ਇੱਥੇ? ਤੁਹਾਡੇ ਤੇ ਇਲਜ਼ਾਮ ਲੱਗਦੇ ਪਏ ਆ, ਤੁਸੀਂ ਇਦਾਂ ਕਰਦੇ ਹੋ।
ਹਾਂਜੀ, ਉਹ ਕੁੜੀਆਂ ਆਂਦੀਆਂ ਉੱਧਰੋਂ ਅੱਡੇ ਚੋਂ, ਆਣ ਕੇ ਇੱਥੇ ਟੀਕੇ ਲਾ ਕੇ ਜਾਂਦੀਆਂ ਜੇ, ਸ਼ਰੇਆਮ ਇੱਥੇ ਲਾਂਦੀਆਂ ਵਾ ਖੜੀਆਂ ਹੋ ਕੇ।
ਤੁਸੀਂ ਵੀ ਲਾਉਂਦੇ ਹੋ?
ਨਹੀਂ, ਮੈਂ ਨਹੀਂ ਲਾਂਦੀ, ਮੇਰੀ ਤੇ ਲੱਤ ਗਲੀ ਜੇ।
ਪਹਿਲੇ ਵੀ ਕਰਦੇ ਰਹੇ?
ਪਹਿਲਾਂ ਕਰਦੀ ਰਹੀ ਹਾਂ, ਹੁਣ ਨਹੀਂ ਕਰਦੀ। ਸਹੁਰਿਆਂ ਨੂੰ ਪਤਾ ਵਾ ਕਿ ਮੇਰੀ ਲੱਤ ਖਰਾਬ ਹੋਈ ਆ। ਹਾਂਜੀ।
ਆਉਂਦਾ ਕੌਣ ਕੌਣ ਆ, ਨਸ਼ਾ ਕਿੱਥੋਂ ਲੈ ਕੇ ਆਉਂਦੇ ਸਾਰਾ?
ਨਹੀਂ ਪਤਾ, ਮੈਂ ਤਾਂ ਵਾਹਵਾ ਚਿਰ ਹੋ ਗਿਆ ਮੇਰੀ ਲੱਤ ਖਰਾਬ ਹੋਈ।
ਟੀਕਾ ਲਾਉਂਦੇ ਰਹੇ ਸੀ?
ਹਾਂਜੀ।
ਇੱਥੇ ਬਾਕੀ ਵੀ ਟੀਕਾ ਲਾਉਂਦੇ ਆ?
ਹੁਣ ਤੇ ਟੀਕਾ ਲਾਂਦੀਆਂ ਜੇ।
ਪ੍ਰਸ਼ਾਸਨ ਦਾ ਕੋਈ ਕੁਝ ਨਹੀਂ ਕਹਿੰਦਾ?
ਨਹੀਂ।
ਇਹ ਆਪਣੀ ਜ਼ੁਬਾਨੀ ਹਾਲਾਤ ਜਿਹੜੇ ਆ ਉਹ ਦੱਸਦੇ ਪਏ ਆ ਕਿ ਟੀਕਾ ਖੁਦ ਲਾਉਂਦੇ ਰਹੇ ਨੇ, ਬਾਕੀ ਇੱਥੇ ਆ ਕੇ ਟੀਕਾ ਲਾਉਂਦੇ ਨੇ, ਕੋਈ ਵੀ ਰੋਕ ਟੋਕ ਜਿਹੜੀ ਇੱਥੇ ਨਹੀਂ ਹੈਗੀ। ਫਿਲਹਾਲ ਇਸ ਖਬਰ ਦਾ ਕਿੰਨਾ ਕੁ ਅਸਰ ਪੈਂਦਾ ਹੈ, ਕਿਉਂਕਿ ਇਹ ਸੈਂਟਰ ਹੈ ਅੰਮ੍ਰਿਤਸਰ ਦਾ, ਜਿੱਥੇ ਬੱਸ ਅੱਡਾ, ਦਰਬਾਰ ਸਾਹਿਬ ਜਾਣ ਨੂੰ ਰਸਤਾ ਹੈ, ਕੁਝ ਕਦਮਾਂ ਦੀ ਦੂਰੀ ਤੇ ਦਰਬਾਰ ਸਾਹਿਬ ਹੈ, ਪਰ ਇੱਥੋਂ ਦੇ ਹਾਲਾਤ ਜੋ ਬਣੇ ਹੋਏ ਨੇ ਇਹ ਵੇਖ ਕੇ ਮਨ ਪਰੇਸ਼ਾਨ ਹੁੰਦਾ ਹੈ। ਕੈਮਰਾਮੈਨ ਸ਼ੁਭਮ ਦੇ ਨਾਲ ਹਰਮੀਤ ਸਿੰਘ, ਡੇਲੀ ਪੋਸਟ, ਅੰਮ੍ਰਿਤਸਰ।